ਸੀਸ ਤੇ ਧੜ ਉੱਥੇ ਰੱਖ ਕੇ ਤੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਦਾ ਸੀਸ ਸੀਨੇ ਨਾਲ ਲੈ ਕੇ ਜਦੋਂ ਅਨੰਦਪੁਰ ਪਹੁੰਚੇ ਤੇ ਸੀਨੇ ਨਾਲ ਲਾ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, "ਤੁਸੀਂ ਮੇਰੇ ਪੰਜਵੇਂ ਬੇਟੇ ਹੋ, ਰੰਗਰੇਟੇ ਗੁਰੂ ਕੇ ਬੇਟੇ।" ਪਰ ਉਹਨਾਂ ਦਾ ਮਤਲਬ ਇਹ ਕੋਈ ਨਹੀਂ ਸੀ ਕਿ ਜਾਤਾਂ ਪਾਤਾਂ 'ਚ ਸਮਾਜ ਵੰਡਿਆ ਜਾਵੇ। ਉਹਨਾਂ ਨੇ ਸਾਰੀਆਂ ਜਾਤਾਂ ਨੂੰ ਇਕੱਠੇ ਕੀਤਾ, ਸਾਰੇ ਧਰਮਾਂ ਨੂੰ, ਵਰਗਾਂ ਨੂੰ ਇਕੱਠੇ ਕੀਤਾ ਔਰ ਸਾਂਝੀਵਾਲਤਾ ਦਾ ਪੈਗਾਮ ਦਿੱਤਾ। ਜਾਣ ਲੱਗੇ ਦਸਾਂ ਗੱਦੀਆਂ ਦਾ ਨਿਚੋੜ ਵੀ ਇਹ ਕਰ ਗਏ ਕਿ ਨਾ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅਸੀਂ ਸਾਰੀਆਂ ਗੱਲਾਂ ਤਾਂ ਕੀ ਮੰਨਣੀਆਂ ਸੀ, ਅਸੀਂ ਇੱਕ ਵੀ ਗੱਲ ਉਹਨਾਂ ਦੀ ਨਹੀਂ ਮੰਨ ਸਕੇ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਇਸ ਚੀਜ਼ ਨੂੰ ਲੜ ਨਾਲ ਬੰਨ੍ਹ ਲੈਂਦੇ, ਪੱਲੇ ਬੰਨ੍ਹ ਲੈਂਦੇ, ਤੇ ਅੱਜ ਨਫ਼ਰਤਾਂ ਨਾ ਹੁੰਦੀਆਂ, ਅੱਜ ਕਾਸਟਿਜ਼ਮ ਨਾ ਹੁੰਦੀ, ਅੱਜ ਜਾਤਾਂ ਪਾਤਾਂ ਨਾ ਹੁੰਦੀਆਂ, ਗਰੀਬ ਨੂੰ ਮੰਗਣ ਦੀ ਜ਼ਰੂਰਤ ਨਾ ਪੈਂਦੀ, ਇੱਕਦਮ ਬਰਾਬਰਤਾ ਹੁੰਦੀ। ਲੇਕਿਨ ਐਸਾ ਹੋ ਨਾ ਪਾਇਆ। ਲੋਕਾਂ ਨੇ ਗੁਰੂ ਸਾਹਿਬਾਨ ਨੂੰ ਪੂਜਿਆ ਜ਼ਰੂਰ ਆ, ਲੇਕਿਨ ਉਹਨਾਂ ਦੀ ਮੰਨੀ ਕੋਈ ਨਹੀਂ। ਫਿਰ ਇੱਕ ਐਸੀ ਹਸਤੀ ਆਈ ਜਿਨ੍ਹਾਂ ਨੂੰ ਪੂਜੋ ਗੁਰੂਆਂ ਨੂੰ, ਲੇਕਿਨ ਮੰਨਿਆ ਉਹਨਾਂ ਨੂੰ ਕਰੋ। ਉਹ ਸੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ। ਉਹਨਾਂ ਨੇ ਸੰਵਿਧਾਨ ਹੀ ਲਿਖ ਦਿੱਤਾ ਕਿ ਗਰੀਬ ਦਾ ਬੱਚਾ ਵੀ ਵੋਟ ਪਾ ਵੀ ਸਕਦਾ ਤੇ ਐਮਪੀ ਵੀ ਬਣ ਸਕਦਾ ਤੇ ਐਮਐਲਏ ਵੀ ਬਣ ਸਕਦਾ, ਵਜ਼ੀਰ ਵੀ ਬਣ ਸਕਦਾ। ਇਹ ਸਿਰਫ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਕੀਤਾ। ਇੱਥੇ ਕਾਨੂੰਨ ਦੀ ਲੋੜ ਹੈ। ਹੁਣ ਉਹਨਾਂ ਵਰਗਾ ਤਾਂ ਕੋਈ ਹੋ ਨਹੀਂ ਸਕਦਾ। ਗੁਰੂ ਸਾਹਿਬਾਨ ਦੇ ਦਰ ਦੇ ਤਾਂ ਆਪਾਂ ਕੂਕਰ ਆਂ, ਤੇ ਬਾਬਾ ਸਾਹਿਬ ਵਰਗੀ ਹਸਤੀ ਕੋਈ ਪੈਦਾ ਨਹੀਂ ਹੋ ਸਕਦੀ। ਹੈਲੋ, ਹੈਲੋ। ਭਾਈ ਸਾਹਿਬ, ਮੈਂ ਨਾ ਜ਼ਿਆਦਾ ਲੰਬਾ ਗਾਉਂਦਾ ਹੁੰਦਾ ਸੀ, ਨਾ ਜ਼ਿਆਦਾ ਲੰਬਾ ਬੋਲਦਾ ਹੀ ਹਾਂ। ਗਾਉਣ ਲੱਗਿਆਂ ਵੀ ਉਸਤਾਦ ਜੀ ਨੇ ਕਿਹਾ ਸੀ, ਪਹਿਲੀ ਉਬਾਸੀ ਤੋਂ ਪਹਿਲਾਂ ਹੀ ਅਖਾੜਾ ਬੰਦ ਕਰ ਦਿਆ ਕਰ। ਮੈਂ ਇਦਾਂ ਦਾ ਨਹੀਂ ਭਾਸ਼ਣ ਕਰਦਾ, ਡਿਸਕਸ਼ਨਾਂ ਬਾਅਦ ਚ ਕਰਿਓ। ਉਹਨਾਂ ਨੇ ਕਾਨੂੰਨ ਬਣਾਇਆ। ਹੁਣ ਮੈਂ ਨਾ ਤਾਂ ਉਹਨਾਂ ਦੀ ਜੁੱਤੀ ਵਰਗਾ ਬਾਬਾ ਸਾਹਿਬ ਦੇ ਅੰਬੇਡਕਰ ਦੇ ਤੁਲ ਦਾ, ਨਾ ਗੁਰੂ ਵਾਲਮੀਕ ਸਵਾਮੀ, ਨਾ ਹੋਰ ਗੁਰੂਆਂ ਦਾ, ਲੇਕਿਨ ਉਹਨਾਂ ਨੂੰ ਮੰਨਣ ਵਾਲੇ ਤਾਂ ਆਪਾਂ ਹੋ ਸਕਦੇ ਹਾਂ। ਉਹਨਾਂ ਨੂੰ ਮੰਨਦੇ ਹੋਏ ਇਹ ਮੇਰੀ ਇੱਛਾ ਆ, ਖੁਆਇਸ਼ ਆ ਕਿ ਬਹੁਤ ਚੰਗਾ ਕਰਦੀਆਂ ਨੇ ਸਰਕਾਰਾਂ, ਕੋਈ ਆਟਾ ਭੇਜਦਾ ਹੈ, ਕੋਈ ਹੋਰ ਚੀਜ਼ਾਂ ਦਿੰਦਾ ਹੈ, ਕੋਈ ਕੁਛ ਦਿੰਦਾ ਹੈ, ਕੋਈ ਕੁਛ ਦਿੰਦਾ ਹੈ, ਪਰ ਕੀ ਕੋਈ ਐਸਾ ਕਾਨੂੰਨ ਨਹੀਂ ਬਣ ਸਕਦਾ ਕਿ ਅਗਲੇ ਇਲੈਕਸ਼ਨ 'ਚ ਕੋਈ ਲੀਡਰ ਆਵੇ, ਉਹ ਕਹਵੇ, "ਭੈਣਾਂ, ਤੁਹਾਨੂੰ ਦਾਣਾ ਫੱਕੇ ਦੀ ਤੇ ਨਹੀਂ ਘਾਟ?" ਤੇ ਮੇਰੀਆਂ ਭੈਣਾਂ ਉੱਠ ਕੇ ਕਹਿਣ ਕਿ ਲੀਡਰ ਸਾਹਿਬ, ਸਾਨੂੰ ਦਾਣੇ ਫੱਕੇ ਦੀ ਜ਼ਰੂਰਤ ਨਹੀਂ, ਤੈਨੂੰ ਇੱਕ ਅੱਧੀ ਬੋਰੀ ਚਾਹੀਦੀ ਤੇ ਲੈ ਜਾ, ਸਾਡੇ ਘਰ ਹੁਣ ਬਹੁਤ ਆ, ਅਸੀਂ ਹੁਣ ਵੰਡਣ ਵਾਲੇ ਬਣ ਗਏ, ਮੰਗਣਾ ਛੱਡ ਦਿੱਤਾ ਹੈ। ਏਦਾਂ ਨਹੀਂ ਕੋਈ ਹੋ ਸਕਦਾ। ਕੋਸ਼ਿਸ਼ ਕਰੂੰਗਾ ਐਸਾ ਕੋਈ ਕਾਨੂੰਨ ਆਵੇ ਔਰ ਗਰੀਬ ਅਮੀਰ ਦਾ ਪਾੜਾ ਖਤਮ ਹੋਵੇ, ਇੱਕ ਬੰਦੇ ਦੇ ਕੁੱਤਿਆਂ ਲਈ ਵੀ ਬਾਹਰੋਂ ਖਾਣਾ ਆਵੇ, ਇੱਕ ਬੰਦੇ ਨੂੰ ਦੋ ਵਕਤ ਦੀ ਰੋਟੀ ਵੀ ਨਸੀਬ ਨਾ ਹੋਵੇ। ਇਹ ਗੁਰਮਤਿ ਆ, ਇਹ ਗੁਰੂਆਂ ਦਾ ਫਲਸਫਾ ਨਹੀਂ ਹੈ, ਇਹ ਪੀਰਾਂ ਦਾ ਫਲਸਫਾ ਨਹੀਂ ਹੈ। ਗੁਰੂਆਂ ਪੀਰਾਂ ਦੇ ਫਲਸਫੇ ਵਿੱਚ ਸਾਰੇ ਬਰਾਬਰ ਨੇ, ਇੱਕ ਜੋਤ ਆ। ਗੁਰੂ ਨਾਨਕ ਸਾਹਿਬ ਦੇ ਘਰ ਤਾਂ ਇਹ ਕਹਿੰਦਾ ਕਿ ਏਕਸ ਕੇ ਹਮ ਵਾਰਕ। ਗੁਰੂ ਨਾਨਕ ਸਾਹਿਬ ਨੇ ਇਸ ਧਰਤੀ ਤੇ ਨਾਅਰਾ ਲਾਇਆ ਸੀ, ਨਾਮ ਖੁਮਾਰੀ ਨਾਨਕਾ, ਨਾਮ ਖੁਮਾਰੀ ਨਾਨਕਾ। ਦੇਖ ਲਓ, ਆਹ ਗੱਲ ਸਾਰਿਆਂ ਨੂੰ ਯਾਦ ਆ ਬੇਟਾ, ਨੌਜਵਾਨਾਂ ਨੂੰ ਵੀ ਯਾਦ ਆ। ਪਰ ਜੇ ਨਾਮ ਖੁਮਾਰੀ ਸਦਾ ਚੜ੍ਹੀ ਰਹਿੰਦੀ ਆ ਤੇ ਫਿਰ ਚਿੱਟਾ ਕਿੱਥੋਂ ਆ ਗਿਆ? ਉਹ ਖੁਮਾਰੀ ਲਈ ਪੀਂਦੇ ਆ। ਚਿੱਟੇ ਦੀ ਜੜ੍ਹ ਜੇ ਸਿਆਸਤਦਾਨਾਂ ਤੋਂ ਪੁੱਛੋ ਤੇ ਉਹਨਾਂ ਨੇ ਇਲੈਕਸ਼ਨ 'ਚ ਕਹਿ ਦੇਣਾ ਹੁੰਦਾ ਆ ਕਿ ਤੁਸੀਂ ਭੈਣਾਂ ਕਹਿੰਦੀਆਂ ਵੇ ਵੀਰਾ, ਸਾਡੇ ਬੱਚੇ ਮਰ ਰਹੇ ਆ, ਬਚਾ ਲਓ, ਚਿੱਟਾ ਖਤਮ ਕਰ ਦਿਓਗੇ? ਕਹਿਣਗੇ ਤੁਹਾਨੂੰ 24 ਘੰਟੇ 'ਚ ਖਤਮ ਕਰ ਦਾਂਗੇ। ਲੇਕਿਨ ਤੁਹਾਡੇ ਸਾਹਮਣੇ ਆ, ਸਾਰੀਆਂ ਸਰਕਾਰਾਂ ਤੁਸੀਂ ਦੇਖ ਲਈਆਂ, ਚਿੱਟਾ ਵੀ ਸ਼ਰੇਆਮ ਵਿਕਦਾ ਆ। ਹੁਣ ਤਾਂ ਖੁੱਲ੍ਹੇਆਮ ਵਿਕਣ ਪੈ ਗਿਆ, ਬੈਨ ਨਹੀਂ ਸੁਣਦੇ ਲੋਕਾਂ ਨੂੰ। ਲੇਕਿਨ ਉਹ ਕਹਿ ਦੇਣਗੇ 24 ਘੰਟੇ 'ਚ ਜੀ ਭੈਣ ਜੀ ਵੋਟ ਕੱਢੋ ਤੁਸੀਂ, ਜਲਦੀ ਜਲਦੀ ਪਾਓ, 24 ਘੰਟੇ 'ਚ ਚਿੱਟਾ ਖਤਮ ਕਰ ਦਾਂਗੇ। ਚਿੱਟਾ ਤੇ ਇਹਨਾਂ ਨੇ ਕੀ ਖਤਮ ਕਰਨਾ, ਸਾਡਾ ਤਾਂ ਖੱਟਾ ਵੀ ਬੰਦ ਕਰਤਾ, ਜਿਹੜਾ ਕਹਿੰਦੇ ਹੁੰਦੇ ਸੀ ਰੋਟੀ ਖਾ ਖੱਟਾ ਉਡੀਕਦਾ, ਸਾਨੂੰ ਤਾਂ ਰੋਟੀ ਖਾਣ ਜੋਗੇ ਵੀ ਨਹੀਂ ਛੱਡਿਆ। ਸੋ ਭੈਣੋ ਭਰਾਵੋ, ਸਕੀਮਾਂ ਤੁਹਾਨੂੰ ਦੱਸ ਦਿੱਤੀਆਂ, ਤੁਹਾਡੇ ਤਾਈਂ ਪਹੁੰਚਦੀਆਂ ਨਹੀਂ ਪਹੁੰਚਦੀਆਂ, ਇਹ ਕਸੂਰ ਉਸ ਫਰਿਸ਼ਤੇ ਦਾ ਨਹੀਂ ਜਿਹਦੀ ਮਾਂ ਨੇ ਲੋਕਾਂ ਦੇ ਕੱਪੜੇ ਧੋ ਧੋ ਕੇ, ਭਾਂਡੇ ਮਾਂਜ ਮਾਂਜ ਕੇ ਉਹਨੂੰ ਪਾਲਿਆ। ਉਹਨੇ ਖੁਦ ਗਰੀਬੀ ਦੇਖੀ ਆ, ਤਾਂ ਕਰਕੇ ਉਹ ਜ਼ਿਆਦਾ ਗਰੀਬਾਂ ਦਾ ਫਿਕਰ ਕਰਦਾ। ਉਹ ਨਹੀਂ ਚਾਹੁੰਦਾ ਕਿ ਕੋਈ ਨੰਗੀ ਛੱਤ ਹੋਵੇ, ਨੰਗਾ ਸਿਰ ਸੌਵੇਂ। ਉਹ ਚਾਹੁੰਦਾ ਕੱਚਿਆਂ ਤੋਂ ਪੱਕੇ ਬਣਨ, ਭੁੱਖਿਆਂ ਨੂੰ ਰਜਾਇਆ ਜਾਵੇ, ਬਿਮਾਰਾਂ ਲਈ 5-5 ਲੱਖ ਭੇਜਦਾ, ਪਰ ਅੱਗੇ ਚਿੱਕੜ ਚੌਧਰੀ ਨਹੀਂ ਪਹੁੰਚਣ ਦਿੰਦੇ। ਇਹ ਉਹਦਾ ਕਸੂਰ ਨਹੀਂ। ਕੱਲ੍ਹ ਉਹ ਹਸਤੀ ਪਟਿਆਲੇ ਆਏ ਸਨ, ਕੱਲ੍ਹ ਫੇਰ ਮੈਂ ਬੜੀ ਅੱਛੀ ਤਰ੍ਹਾਂ ਉਹਨਾਂ ਨੂੰ ਮਿਲਿਆ। ਮੈਂ ਕਿਹਾ ਜੀ ਮੈਂ ਹੁਣ ਮਹੀਨੇ ਡੇਢ ਮਹੀਨੇ ਤੋਂ ਫਿਰ ਰਿਹਾ ਹਾਂ, ਮੈਂ ਲੋਕਾਂ ਨੂੰ ਗਰੰਟੀ ਦੇ ਰਿਹਾ। ਉਹਨਾਂ ਨੇ ਫਿਰ ਮਾਈਕ 'ਚ ਕਿਹਾ ਸੀ, ਜਿਹੜੀ ਤੂੰ ਗਰੰਟੀ ਦੇ ਰਿਹਾ, ਲੋਕਾਂ ਨੂੰ ਦੱਸ ਦੇ ਮੋਦੀ ਦੀ ਗਰੰਟੀ ਆ, ਇਹ ਕਾਨੂੰਨ ਇੱਥੇ ਬਣੇਗਾ ਕਿ ਮੰਗਣ ਦੀ ਬਜਾਏ ਵੰਡਿਆ ਕਰਨਗੇ ਗਰੀਬ, ਵੰਡਿਆ ਕਰਨਗੇ।
ਸਾਡੇ ਤੋਂ ਨਹੀਂ ਇਹ ਹੋਣਾ, ਕੋਈ ਨੀਲੇ ਲਿਫਾਫੇ ਆ ਕੇ ਕਾਰਡ ਦੇ ਦੇਵੇ, ਕੋਈ ਪੀਲੇ ਦੇ ਦੇਵੇ, ਕੋਈ ਆਟਾ ਅਚਾਰ ਦੇ ਦੇਵੇ, ਕੋਈ ਸੁਸਰੀ ਲੱਗੀ, ਕੋਈ ਕਣਕ ਦੇ ਦੇਵੇ। ਐਸਾ ਕਾਨੂੰਨ ਬਣੇ ਕਿ ਗਰੀਬ ਦੇ ਬੱਚਾ ਵੀ ਉੱਥੇ ਪੜ੍ਹੇ, ਅਮੀਰ ਦਾ ਬੱਚਾ ਵੀ ਉੱਥੇ ਪੜ੍ਹੇ। ਜਦੋਂ ਪੜ੍ਹਨ ਲੱਗ ਪਏ, ਡਿਗਰੀਆਂ ਮਿਲ ਗਈਆਂ, ਡਿਗਰੀ ਕਰਦੇ ਕਰਦੇ ਨੂੰ ਨੌਕਰੀ ਮਿਲ ਗਈ, ਤੇ ਫਿਰ ਨਸ਼ਿਆਂ ਵੱਲ ਕਿੱਥੋਂ ਜਾਣਗੇ? ਬੱਚਿਆਂ ਦਾ ਨਹੀਂ ਕਸੂਰ, ਹੋਰ ਕੋਈ ਇਲਾਜ ਨਹੀਂ ਜੀ ਲੋਕੋ ਚਿੱਟੇ ਦਾ। ਵੋਟਾਂ ਲੈਣ ਲਈ ਮੈਂ ਵੀ ਕਹਿ ਸਕਦਾ ਕਿ ਵੋਟ ਪਾਉਂਦਿਆਂ ਪਾਉਂਦਿਆਂ ਚਿੱਟਾ ਖਤਮ ਕਰ ਦਾਂਗੇ, ਪਰ ਇਹਦਾ ਸਦਾ ਲਈ ਇਲਾਜ ਇਹ ਆ ਕਿ ਸਾਡੇ ਬੱਚਿਆਂ ਨੂੰ, ਗਰੀਬਾਂ ਦੇ ਬੱਚੇ ਵੀ ਡੀਸੀ ਲੱਗ ਸਕਦੇ ਆ, ਐਸਐਸਪੀ ਲੱਗ ਸਕਦੇ ਆ। ਆਹ ਸਾਡੀਆਂ ਧੀਆਂ ਐਡੀ ਸੋਹਣੀ ਵਰਦੀ ਪਾ ਕੇ ਫਿਰਦੀਆਂ ਦਾ, ਦੇਖੋ ਪੁਲਿਸ ਵਾਲੀਆਂ, ਇਹ ਪੜ੍ਹ ਲਿਖ ਕੇ ਬਣੀਆਂ। ਜਦੋਂ ਪੜ੍ਹ ਲਿਖ ਕੇ ਰੁਜ਼ਗਾਰ ਮਿਲ ਜਾਂਦਾ, ਭੈਣਾਂ ਭਰਾਵਾਂ ਦੀ ਮਦਦ ਕਰਨ ਦੇ ਕਾਬਲ ਬਣ ਜਾਂਦਾ, ਤੇ ਫੇਰ ਆਪਣੇ ਜੋਗਾ ਵੀ ਬਣ ਜਾਂਦਾ, ਲੋਕਾਂ ਦੀ ਮਦਦ ਕਰਨ, ਉਹਨੂੰ ਕਿੱਥੇ, ਉਹਨੂੰ ਕੰਮ 'ਚ ਹੀ ਫਿਰ ਨਸ਼ਾ ਹੁੰਦਾ, ਉਹਨੂੰ ਹੋਰ ਕਿਸੇ ਨਸ਼ੇ ਦੀ ਲੋੜ ਨਹੀਂ ਪੈਂਦੀ। ਆਹ ਤੁਹਾਡਾ ਗਰੀਬ ਭਰਾ ਸਾਹਮਣੇ, ਮੈਂ ਹੁਣ ਗਰੀਬ ਨਹੀਂ ਗਾ, ਕਲੀਅਰ ਕਰ ਦਿਆਂ, ਲੇਕਿਨ ਮੈਂ ਗਰੀਬ ਬਾਪ ਦਾ ਬੇਟਾ ਜ਼ਰੂਰ ਹਾਂ, ਖੇਤ ਮਜ਼ਦੂਰ ਦਾ ਬੇਟਾ ਆ। ਮੈਂ ਨਿੱਕੇ ਹੁੰਦੇ ਦੇਖਿਆ, ਮੇਰੇ ਪਿਤਾ ਜੀ ਨੇ ਖੇਤਾਂ 'ਚ ਚਲ ਜਾਣਾ, ਸਾਰਾ ਦਿਨ ਕੰਮ ਕਰਕੇ, ਕਿਰਤ ਕਰਕੇ, ਇੰਨਾ ਕੁ ਹੀ ਕਮਾਉਂਦੇ ਸੀ ਕਿ ਪਤਲੀ ਜਿਹੀ ਮਸਰਾਂ ਦੀ ਦਾਲ ਨਾਲ ਅਸੀਂ ਰੋਟੀ ਰਾਟੀ ਮਾੜੀ ਮੋਟੀ ਖਾ ਲੈਂਦੇ ਸੀ। ਮੈਂ ਇੱਕ ਵਾਰੀ ਪੁੱਛਿਆ, ਮੈਂ ਕਿਹਾ, "ਪਾਪਾ ਜੀ, ਆਪਣੇ ਕਰਮਾਂ 'ਚ ਇੰਨੀ ਗਰੀਬੀ ਕਿਉਂ ਆ?" ਕਹਿਣ ਲੱਗੇ, "ਬੇਟਾ, ਆਪਣੇ ਕਰਮਾਂ 'ਚ ਗਰੀਬੀ, ਬਿਮਾਰੀ ਤੇ ਨਰਾਦਰੀ ਆ।" ਮੈਂ ਕਿਹਾ, "ਕਿਹਨੇ ਕਿਹਾ? ਰੱਬ ਨੇ ਲਿਖਿਆ ਆਪਣੇ ਮੱਥੇ ਤੇ, ਹੱਥਾਂ 'ਚ ਲਿਖਿਆ ਲਕੀਰਾਂ ਤੇ?" ਕਹਿੰਦਾ, "ਨਹੀਂ, ਫਲਾਣੇ ਨੇ ਕਿਹਾ ਸੀ।" ਮੈਂ ਕਿਹਾ, ਇਹ ਤੁਹਾਡਾ ਦਿਮਾਗ, ਤੁਹਾਡਾ ਜ਼ਿਹਨ, ਤੁਹਾਡੀ ਸੋਚ ਨੂੰ ਵਾਸ਼ ਕੀਤਾ, ਧੋ ਦਿੱਤਾ ਗਿਆ ਕਿ ਗਰੀਬ ਗਰੀਬੀ 'ਚ ਹੀ ਉਹਦਾ ਭਾਣਾ ਮੰਨ ਕੇ ਕਰਦੇ ਰਹਿਣ। ਨਹੀਂ, ਹਿੰਮਤ ਕਰਨੀ ਆ। ਇੱਕ ਦਿਨ ਸੁੱਤੇ ਪਏ ਸੀ ਮਾਤਾ ਪਿਤਾ, ਮੱਥਾ ਟੇਕ ਕੇ ਮੈਂ ਚਲੇ ਗਿਆ। ਮੈਨੂੰ ਪਤਾ ਹੈ ਮੇਰੀ ਮਾਂ ਬਹੁਤ ਰੋਈ, ਉਦੋਂ ਮੋਬਾਈਲ ਨਹੀਂ ਸੀ ਹੁੰਦੇ, ਉਹਨਾਂ ਨੂੰ ਨਹੀਂ ਸੀ ਪਤਾ ਜੀਂਦਾ ਕਿ ਮਰ ਗਿਆ। 12-13 ਸਾਲ ਮੈਂ ਲੱਭਾ ਨਹੀਂ, ਲੇਕਿਨ ਐ ਲੋਗੋ, ਸਾਰੀ ਜਗ੍ਹਾ ਧੱਕੇ ਖਾਧੇ, ਜੋਗੀਆਂ, ਫਕੀਰਾਂ, ਸਿੱਧਾਂ, ਸਾਈਆਂ, ਸੰਤਾਂ ਨਾਲ, ਗਵੱਈਆਂ ਨਾਲ। ਅਖੀਰ ਇੱਕ ਗਵੱਈਆ ਉਸਤਾਦ ਪੂਰਨ ਸ਼ਾਹ ਕੋਟੀ ਸਾਹਿਬ, ਉਹਨੇ ਮੈਨੂੰ ਗੁੰਗੇ ਨੂੰ ਜ਼ੁਬਾਨ ਦੇ ਦਿੱਤੀ, ਸੰਗੀਤ ਸਿਖਾਤਾ, ਸਾਈਂ ਜੀ ਨੇ ਪੜ੍ਹਾ ਦਿੱਤਾ ਮੈਨੂੰ। ਪੜ੍ਹ ਲਿਖ ਕੇ ਮੈਂ ਡੀਏਵੀ ਕਾਲਜ, ਪਹਿਲਾਂ ਸਕੂਲ, ਫਿਰ ਡੀਏਵੀ ਕਾਲਜ। ਅਨਪੜ੍ਹ ਦਾ, ਮਜ਼ਦੂਰ ਦਾ ਪੁੱਤ, ਤੁਹਾਨੂੰ ਸ਼ਾਇਦ ਪਤਾ ਨਹੀਂ, ਤੁਸੀਂ ਆਹ ਹੀ ਸਾਰਾ ਕੁਝ ਕਰਦੇ ਦੇਖਦੇ ਜਾਂ ਗਾਉਂਦੇ ਦੇਖਿਆ ਹੋਏਗਾ ਜਾਂ ਹੁਣ ਏਦਾਂ ਬੋਲਣ ਲੱਗ ਪਿਆ, ਸਿਆਸਤ 'ਚ ਆ ਗਿਆ, ਲੇਕਿਨ ਤੁਹਾਨੂੰ ਸ਼ਾਇਦ ਇਹ ਪਤਾ ਨਹੀਂ, ਉਹ ਗਰੀਬ ਅਨਪੜ੍ਹ ਦਾ ਪੁੱਤਰ, ਸਰਦਾਰ ਅਰਜਨ ਸਿੰਘ ਦਾ ਬੇਟਾ, ਤੁਹਾਡਾ ਵੀਰ ਹੰਸਰਾਜ ਹੰਸ, ਅਮਰੀਕਾ ਦੀ ਯੂਨੀਵਰਸਿਟੀ ਪ੍ਰੋਫੈਸਰ ਲੱਗਾ ਰਿਹਾ, ਗੋਰਿਆਂ ਨੂੰ ਪੜ੍ਹਾਉਂਦਾ ਸੀ।
ਅੱਜ ਜ਼ਰੂਰ ਦੇਖਿਓ ਯੂਟਿਊਬ ਤੇ, ਸੈਨ ਹੋਜ਼ੇ ਸਟੇਟ ਯੂਨੀਵਰਸਿਟੀ ਚ visiting professor for Sufism, North Carolina University, ਇੱਥੇ ਜ਼ਿੰਦਗੀ ਭਰ ਲਈ ਮੇਰੇ ਤੋਂ ਫੈਲੋਸ਼ਿਪ ਮਿਲੀ ਹੋਈ ਆ, ਉੱਥੇ ਵੀ ਜਾਨਾ ਮੈਂ ਪ੍ਰਚਾਰ ਕਰਨ, ਪੰਜਾਬੀ ਯੂਨੀਵਰਸਿਟੀ ਪਟਿਆਲਾ। ਸੋ ਸਦਾ ਦਾ ਇਲਾਜ ਆ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਾ ਸੋਚ ਅਪਣਾਓ, ਬੱਚਿਆਂ ਨੂੰ ਪੜ੍ਹਾਓ, ਗਠਿਤ ਹੋਵੋ ਔਰ ਬੱਚੇ ਬਿਲਕੁਲ ਨਸ਼ੇ ਵੱਲ ਨਹੀਂ ਤੁਰਨਗੇ। ਮੇਰੀ ਇੱਛਾ ਆ ਕਿ ਐਸਾ ਕਾਨੂੰਨ ਜ਼ਰੂਰ ਬਣੇ ਕਿ ਸਕੂਲ ਐਸੇ ਹੋਣ, ਕਾਲਜ ਐਸੇ ਹੋਣ, ਯੂਨੀਵਰਸਿਟੀਆਂ ਐਸੇ ਹੋਣ, ਸਾਡੀਆਂ ਧੀਆਂ ਕਿਤੇ ਦੂਰ ਨਾ ਜਾਣ, ਇਹ ਸਾਡੀ ਇੱਜ਼ਤ ਆ। ਐਸੇ ਹੀ ਏਰੀਏ ਦੇ ਵਿੱਚ ਇਹੋ ਜਿਹਾ ਸਕੂਲ, ਕਾਲਜ, ਯੂਨੀਵਰਸਿਟੀਆਂ ਖੜੀਆਂ ਹੋ ਜਾਣ ਜਿੱਥੇ ਅਮੀਰ ਦਾ ਬੱਚਾ ਵੀ ਪੜ੍ਹੇ, ਲੇਕਿਨ ਗਰੀਬ ਫੀਸਾਂ ਨਹੀਂ ਦੇ ਸਕਦਾ, ਉਹਦੇ ਬੱਚੇ ਨੂੰ ਪਹਿਲਾਂ ਦਾਖਲਾ ਮਿਲੇ, ਉਹ ਵੀ ਨਾਲ ਬਰਾਬਰ ਪੜ੍ਹਨ, ਤਾਂ ਕਿ ਆਪਸ ਵਿੱਚ ਕੰਪੀਟੀਸ਼ਨ ਖਤਮ ਹੋਵੇ, ਨਫ਼ਰਤ ਖਤਮ ਹੋਵੇ। ਬਾਕੀ ਇਹ ਕਹਿੰਦੇ ਸੰਵਿਧਾਨ ਨੂੰ ਖਤਰਾ, ਸੰਵਿਧਾਨ ਨੂੰ ਖਤਰਾ, ਕੋਈ ਖਤਰਾ ਨਹੀਂ। ਮੋਦੀ ਸਾਹਿਬ ਨੇ ਕੱਲ੍ਹ ਵੀ ਨਾਮ ਲਿਆ ਸੀ, ਉਹ ਭੀਮ ਰਾਓ ਅੰਬੇਡਕਰ ਨੂੰ ਇੰਨਾ ਮੰਨਦੇ ਆ ਕਿ ਪੰਜ ਯਾਦਗਾਰਾਂ ਬਣਾਈਆਂ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ, ਇੰਨੀਆਂ ਸ਼ਾਨਦਾਰ। ਕਦੀ ਯਾਤਰਾਵਾਂ ਕਰਕੇ ਆਓ। ਇਸ ਤੋਂ ਪਹਿਲਾਂ ਕਿਸੇ ਨੇ ਨਹੀਂ ਸੁਣਿਆ ਸੀ। ਜੀਂਦੇ ਜੀ ਭੀਮ ਰਾਓ ਕੁਛ ਪਾਰਟੀਆਂ ਨੇ ਇਲੈਕਸ਼ਨ ਤੇ ਖੜਾ ਹੋ ਕੇ ਉਹਨੂੰ ਹਰਾਇਆ ਸੀ, ਚੰਗਾ ਰੂਹ ਨਾਲ ਟਿਕਾ ਕੇ। ਵੱਟੇ ਤੱਕ ਮਾਰੇ ਸੀ ਜਲੰਧਰ ਜਦੋਂ ਆਇਆ ਸੀ ਭੀਮ ਰਾਓ। ਕਹਿੰਦੇ ਮੋਇਆਂ ਨੂੰ ਪੂਜੇ ਇਹ ਦੁਨੀਆ, ਜਿਉਂਦੇ ਦੀ ਕੀਮਤ ਕੁਝ ਵੀ ਨਹੀਂ। ਮੈਂ ਸਾਰਾ ਕੁਝ ਛੱਡ ਕੇ, ਤੁਹਾਨੂੰ ਪਤਾ ਆ, ਮੈਂ ਪਟੇ ਜਿਹੇ ਹਿਲਾਉਂਦਾ ਸੀ, ਮੈਂ ਤਾਂ ਏਦਾਂ ਏਦਾਂ ਕਰਦਾ ਸੀ, ਲੋਕੀ ਏਦਾਂ ਕਰਕੇ ਤੇ ਨੋਟਾਂ ਦਾ ਮੀਂਹ ਵਰਸਾ ਦਿੰਦੇ ਸੀ। ਉਹ ਮੇਰੀ ਵਹੁਟੀ ਕਾਫੀ ਦਿਨ ਨਾਰਾਜ਼ ਹੀ ਰਹੀ। ਮੈਨੂੰ ਤਾਂ ਲੱਗਦਾ ਸੀ ਮੈਨੂੰ ਵੀ ਕੋਈ ਪੈਨਸ਼ਨ ਪੁਨਸ਼ਨ ਹੀ ਹੁਣ ਲੈਣੀ ਪੈਣੀ ਆ। ਮਤਲਬ ਉਹ ਖਰਚਾ ਤਾਂ ਉਹਦੇ ਕੋਲ ਹੁੰਦਾ ਸੀ, ਮੇਰਾ ਤਾਂ ਅਕਾਊਂਟ ਹੀ ਕੋਈ ਨਹੀਂ। ਉਹ ਕਹਿੰਦੀ ਲਾਈ ਲੱਗ ਜਾ ਉੱਥੇ। ਉਹ ਫਕੀਰ, ਉਹ ਕਹਿੰਦਾ ਦਿੱਲੀ 'ਚ ਬੈਠਾ ਮੋਦੀ, ਤੇ ਇਹ ਵੀ ਉਹਦੇ ਪਾਸੇ ਲੱਗ ਕੇ ਤੇ ਰਾਤੋਂ ਰਾਤ ਹੀ ਬੁੜ੍ਹਾ ਜਿਹਾ ਹੋ ਗਿਆ, ਸੂਬੜ ਜਿਹੀ ਪੱਗ ਬੰਨ੍ਹ ਲੈਂਦਾ ਤੇ ਤੁਰ ਪੈਂਦਾ। ਪਤਾ ਨਹੀਂ ਕੀ ਹੋ ਗਿਆ ਭੈਣੇ, ਸਾਡੀ ਤਾਂ ਨੋਟ ਛਾਪਣ ਵਾਲੀ ਮਸ਼ੀਨ ਹੀ ਖਰਾਬ ਕਰਤੀ ਮੋਦੀ ਨੇ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਗੱਲ ਇਹ ਆ ਰੇਸ਼ਮ ਕੌਰੇ, ਜਿੰਨਾ ਰੱਬ ਨੇ ਦਿੱਤਾ ਜੇ ਤੂੰ ਸਾਂਭ ਲਏਂਗੀ, ਇਹ ਮੁੱਕਣਾ ਨਹੀਂ, ਅੱਗੋਂ ਬੱਚੇ ਤੇਰੇ ਪੜ੍ਹ ਜਾਣਗੇ। ਬੱਚੇ ਛੋਟੇ ਸੀ। ਐ ਲੋਕੋ, ਰੱਬ ਤੇ ਯਕੀਨ ਤਾਂ ਕਰੋ। ਤੁਹਾਡੇ ਦੋ ਭਤੀਜੇ ਆ, ਬੇਟੇ ਤੁਹਾਡੇ ਦੋਨੇ ਪਹਿਲਾਂ ਵਲੈਤ ਚ ਪੜ੍ਹੇ, ਉਹਨਾਂ ਦੇ ਮਾਮਿਆਂ ਨੇ ਪੜ੍ਹਾਇਆ, ਫੇਰ ਉਹ ਪੜ੍ਹ ਲਿਖ ਕੇ ਡਿਗਰੀਆਂ ਕਰ ਗਿਆ। ਕਹਿਣ ਲੱਗੇ, "ਡੈਡੀ ਜੀ, ਲੋਕੀ ਕਹਿੰਦੇ ਸਾਡੇ ਚ ਟੈਲੈਂਟ, ਕਲਾ ਬਹੁਤ ਆ।" ਮੈਂ ਕਿਹਾ, ਬੱਚਿਆਂ ਨੂੰ ਇਹ ਨਾ ਹੋਵੇ ਇਹ ਵੀ ਪਰੇਸ਼ਾਨ ਹੋ ਕੇ ਨਸ਼ਾ ਨੁਸ਼ਾ ਵੱਲ। ਮੈਂ ਕਿਹਾ, "ਬੇਟੇ, ਕਰ ਲਓ ਟਰਾਈ।" ਅੱਜ ਤੁਹਾਡੇ ਦੋਨੇ ਭਤੀਜੇ, ਇੱਕ ਦੀਆਂ 20 ਫਿਲਮਾਂ ਆ ਗਈਆਂ, ਹੀਰੋ ਆਉਂਦਾ ਫਿਲਮਾਂ ਚ ਯੁਵਰਾਜ ਹੰਸ ਛੋਟਾ, ਸ਼ਾਇਦ ਦੇਖੀ ਹੋਵੇ। ਪਹਿਲੀ ਫਿਲਮ ਯਾਰ ਅਣਮੁੱਲੇ ਆਈ ਸੀ, ਆ ਦੂਸਰੀ ਫਿਲਮ ਮੇਰਾ ਖਿਆਲ ਰੌਕ ਸਟਾਰ ਮੁੰਡਾ, ਉਹ ਯੁਵਰਾਜ ਦੀ ਆ, ਤੁਹਾਡੇ ਭਤੀਜੇ ਦੀ, ਉਹ ਵੀ ਆਊਗਾ ਤੁਹਾਨੂੰ ਮਿਲਣ। ਵੱਡਾ ਬੇਟਾ ਹਾਲੀਵੁੱਡ, ਬਾਲੀਵੁੱਡ ਚ ਗਾਉਂਦਾ ਵੀ ਆ, ਪ੍ਰਾਈਵੇਟ ਵੀ ਗਾਉਂਦਾ। ਦਲੇਰ ਮਹਿੰਦੀ ਸਾਹਿਬ ਜੀ ਨੇ ਘਰ ਆ ਕੇ ਸਾਡੇ ਤੇ ਕਿਰਪਾ ਕੀਤੀ। ਮੇਰੀ ਮਾਂ ਦਾ ਨਾਮ ਵੀ ਅਜੀਤ ਕੌਰ ਆ ਤੇ ਮੇਰੀ ਨੂੰਹ ਦਾ ਨਾਮ ਵੀ ਅਜੀਤ ਕੌਰ ਆ। ਜਦੋਂ ਉਹ ਕਹਿਣ ਲੱਗੇ, "ਅਜੀਤ ਕੌਰ ਤੁਹਾਡੀ ਬੇਟੀ ਬਣੂਗੀ, ਨਵਰਾਜ ਸਾਡਾ ਬੇਟਾ," ਮੈਂ ਕਿਹਾ, "ਕਮਾਲ ਹੈ, ਇਹ ਤਾਂ ਮੇਰੀ ਮਾਂ ਦੇ ਨਾਂ ਤੇ ਹੈ ਮੇਰੀ ਧੀ, ਇਹ ਜਿਹੜੀ ਧੀ ਹੈ ਮੇਰੀ।" ਔਰ ਛੋਟੇ ਬੇਟੇ ਨੂੰ ਏਅਰ ਫੋਰਸ ਦੇ ਬਹੁਤ ਵੱਡੇ ਆਫੀਸਰ ਆ। ਆਹ ਤੁਸੀਂ ਛੋਟੀ ਸਰਦਾਰਨੀ ਪਤਾ ਨਹੀਂ ਸੀਰੀਅਲ ਵਗੈਰਾ ਦੇਖਿਆ ਕਿ ਨਹੀਂ, ਉਹਦੇ ਚੋਂ ਹੀਰੋਇਨ ਆਉਂਦੀ ਸੀ ਕੁੜੀ ਸਾਡੀ ਪਿਆਰੀ ਮਾਨਸੀ ਸ਼ਰਮਾ, ਉਹ ਉੱਥੇ ਵਿਆਹੀ ਆ। ਦੋਨੇ ਬੱਚੇ ਸੈੱਟ ਹੋ ਗਏ। ਰੱਬ ਤੇ ਯਕੀਨ ਸੀ, ਹਿੰਮਤ ਕੀਤੀ। ਦੋਨੇ ਹੀ ਬੱਚੇ ਬਿਸਕੁਟ ਵੀ ਪੜ੍ਹ ਕੇ ਆਉਂਦੇ ਵੀ ਇਹ 'ਚ ਆਂਡਾ ਨਾ ਹੋਵੇ, ਤੇ ਚਾਹ ਵੀ ਇੱਕ ਅੱਧਾ ਟਾਈਮ ਪੀਂਦੇ ਆ, ਨਸ਼ਾ ਤਾਂ ਦੂਰ ਦੀ ਗੱਲ ਆ। ਇਸ ਤਰਜ਼ ਤੇ ਆਪਾਂ ਬੱਚਿਆਂ ਨੂੰ ਚਲਾਉਣਾ ਜੋ। ਬਾਕੀ ਰਹੀ ਕਾਨੂੰਨ ਦੀ ਗੱਲ, ਤੁਸੀਂ ਐਮਪੀ ਬਣਾ ਕੇ ਭੇਜਣਾ। ਤੁਹਾਡੇ ਭਰਾ ਨੇ ਸਾਲ ਡੇਢ ਸਾਲ ਬਾਅਦ ਮੈਂ ਚਾਹੂੰਗਾ ਐਸੇ ਪਿੰਡ ਚ ਆਵੇ ਤੇ ਕਿ ਹਰ ਘਰ ਵਿੱਚ ਕਿਸੇ ਨੂੰ ਮੰਗਣ ਦੀ ਲੋੜ ਨਾ ਹੋਵੇ। ਕੋਈ ਲੀਡਰ ਆਵੇ, ਉੱਥੇ ਲੰਗਰ ਲੱਗੇ ਹੋਣ ਤੁਹਾਡੇ ਵੱਲੋਂ। ਕਿ ਤੁਸੀਂ ਕਹੋ, "ਚਲੋ, ਚਲੋ, ਚਲੋ, ਲੈ ਜਾਓ, ਹੁਣ ਅਸੀਂ ਇੰਨੇ ਜੋਗੇ ਹੋ ਗਏ ਆਂ।" ਇਹ ਕਰੂੰਗਾ ਮੈਂ, ਇਹ ਕਰਾਂਗਾ ਦਾਤੇ ਦੀ ਰਹਿਮਤ ਨਾਲ। ਮੇਰੀ ਕੀ ਔਕਾਤ ਹੈ, ਮੈਂ ਕਰਾਂਗਾ। ਪਰ ਗੱਲ ਇੱਕ ਜ਼ਰੂਰੀ ਕਰਨੀ ਆ, ਮੈਂ ਕਿਸਾਨ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਬੇਨਤੀ ਕਰਨੀ ਹੱਥ ਜੋੜ ਕੇ ਕਿ ਮੈਂ ਤੁਹਾਡਾ ਵੀ ਹਾਂ, ਤੁਹਾਡੀਆਂ ਗੱਲਾਂ ਵੀ ਉੱਥੇ ਪਾਰਲੀਮੈਂਟ 'ਚ ਕਰਦਾ ਰਿਹਾ। ਕਾਨੂੰਨ ਮੈਂ ਨਹੀਂ ਬਣਾਏ ਨਾ ਤੁਸੀਂ, ਮੈਂ ਤਾਂ ਦਿੱਲੀਓਂ ਜਿੱਤਿਆ ਸੀ, ਮੈਨੂੰ ਬਾਅਦ 'ਚ ਪਤਾ ਲੱਗਾ ਸਾਰਾ, ਫੇਰ ਵੀ ਮੈਂ ਜਿੰਨੀ ਜੋਗਾ ਸੀ ਬੋਲਦਾ ਰਿਹਾ। ਉਦਣ ਉੱਥੇ ਕਿਸੇ ਬੱਚੀ ਦੇ ਕੱਪੜੇ ਕੁਪੜੇ ਪਾੜੇ, ਗਾਲਾਂ ਕੱਢੀਆਂ, ਜਾਤੀ ਸੂਚਕ ਗੱਲਾਂ ਕੀਤੀਆਂ, ਮੈਂ ਥੋੜ੍ਹੀ ਜਿਹੀ ਹਮਦਰਦੀ ਕੀਤੀ ਸੀ, ਪਰ ਮੇਰੀ ਕਿਸੇ ਨਾਲ ਕੋਈ ਜਾਤੀ ਰੰਜਿਸ਼ ਨਹੀਂ, ਨਾ ਮੈਂ ਕੋਈ ਬਦਲਾ ਲਊ ਆਦਮੀ ਹਾਂ। ਮੈਂ ਤੇ ਇਹ ਸਿਰਫ ਕਿਹਾ ਸੀ ਕਿ 2 ਤਰੀਕ ਨੂੰ, ਪਹਿਲੀ ਤਰੀਕ ਤੱਕ ਸਬਰ ਕਰੋ, 2 ਤਰੀਕ ਨੂੰ ਇਹ ਜਿਹੜੇ ਪਿੰਡ ਦੇ ਦੋ ਚਾਰ ਬੰਦੇ ਆ, ਉਹ ਜਿਹੜਾ ਜ਼ਿਆਦਤੀ ਕਰਦੇ, ਉਹਨੂੰ ਆਪਾਂ ਕਰ ਲਾਂਗੇ। ਬਾਕੀ ਮੈਂ ਲੜਾਈ ਵੱਲ ਜਾਂ ਝਗੜੇ ਵੱਲ ਨਹੀਂ ਸੀ ਕੋਈ ਕਿਹਾ, ਸ਼ਾਇਦ ਕੋਈ ਗਲਤਫਹਿਮੀ ਹੋ ਗਈ ਹੋਵੇ, ਹੱਥ ਜੋੜ ਕੇ ਮਾਫੀ। ਕੱਲ੍ਹ ਗਿਆ ਤਾਂ ਮੈਂ ਮੋਦੀ ਸਾਹਿਬ ਦੀ ਰੈਲੀ ਤੇ ਸੀਗਾ, ਪਰ ਮੇਰੀ ਵਧੀ ਹੋਈ ਸੀ, ਅਜੇ ਆਹ ਗੱਲਾਂ ਕਰਨੀਆਂ ਸੀ। ਮੇਰਾ ਖਿਆਲ ਅੰਨ ਜਲ ਥੋੜ੍ਹਾ ਜਿਹਾ ਵਧਿਆ ਸੀ ਤੇ ਮੈਂ ਤੁਹਾਡੇ ਵਿੱਚ ਆ ਗਿਆ। ਕੱਲ੍ਹ 1000 ਬੰਦੇ ਨੇ ਕਿਹਾ, "ਅੱਜ ਬਦਲਾ ਲੈ ਲਓ ਇਹਦਾ," ਤੇ ਗੱਡੀ ਦਿੱਤੀ ਤੋੜ, ਦੋ ਬੰਦੇ ਹੋ ਗਏ ਜ਼ਖਮੀ ਤੇ ਮੈਂ ਅੱਗੇ ਬੈਠਾ ਸੀ ਸੀਟ ਤੇ। ਤੁਸੀਂ Video ਦੇਖਿਓ, ਮੇਰੇ ਮਨ ਵਿੱਚ, ਮੇਰੇ ਚਿਹਰੇ ਤੇ ਤੁਸੀਂ ਮੌਤ ਦਾ ਖੌਫ ਨਹੀਂ ਦੇਖੋਗੇ। ਮੈਂ ਕਿਹਾ ਟਾਈਮ ਆ ਗਿਆ ਆ, ਸ਼ਹਾਦਤ ਤੋਂ ਬਿਨਾਂ, ਬਲੀਦਾਨ ਤੋਂ ਬਿਨਾਂ ਕੌਮਾਂ ਜਾਗਦੀਆਂ ਵੀ ਨਹੀਂ। ਜੇ ਇਸੇ ਤਰਜ਼ ਤੇ ਤੁਰਨਾ ਪੈਣਾ, ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿਸਾਨ ਜਥੇਬੰਦੀਆਂ ਨੂੰ ਕਿ ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਪਾੜੇ ਪੈਣ, ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਆਪਸ ਵਿੱਚ ਲੋਕੀ ਲੜਨ। ਲੜਾ ਭੜਾ ਕੇ ਜੇ ਐਮਪੀ ਬਣ ਵੀ ਗਿਆ, ਮੇਰੇ ਲਾਹਨਤ ਹੈ। ਆਪਸ ਵਿੱਚ ਭਾਈਚਾਰਾ ਕਾਇਮ ਰੱਖੋ, ਮੁਹੱਬਤ ਦਾ ਦਾਮਨ ਨਾ ਛੱਡੋ। ਜੇ ਮੈਂ 1.5 ਮਹੀਨੇ ਤੋਂ ਤੁਹਾਡੇ ਕਦਮਾਂ ਤੇ ਸਿਰ ਰੱਖ ਦੇਣਾ, ਜਦੋਂ ਤੁਸੀਂ ਭਾਵੇਂ ਪੱਥਰ ਮਾਰੋ, ਮੈਂ ਤੁਹਾਡੇ ਵੱਲ ਫੁੱਲ ਸਿੱਟਦਾ। ਤੁਸੀਂ ਜ਼ਿਆਦਾ ਗਰਮੀ 'ਚ ਹੋਵੇ, ਮੈਂ ਤੁਹਾਨੂੰ ਜਲ ਦਿੰਨਾ। ਸਪੈਸ਼ਲੀ ਜਥੇਬੰਦੀਆਂ ਦੇ ਉਹਨਾਂ ਨੂੰ ਸ਼ਾਇਦ ਪਤਾ ਕਿ ਲੱਗਾ ਕੱਲ੍ਹ ਦੇ ਹਾਦਸੇ ਦਾ, ਨਹੀਂ ਤਾਂ Video ਆ ਗਈਆਂ ਹੋਣਗੀਆਂ। ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਜੇ ਮੈਨੂੰ ਮਾਰਿਆ ਸ਼ੁਭਕਰਨ ਵਾਪਸ ਆਉਂਦਾ ਤੇ ਉਹ ਵੀ ਮੇਰਾ ਬੇਟਾ ਹੀ ਸੀ। ਮੈਂ ਤਾਂ ਉਦਣ ਕਿਹਾ ਸੀ, ਜਿਹਨੇ ਉਹਨੂੰ ਮਾਰਿਆ ਸ਼ੁਭਕਰਨ ਨੂੰ, ਉਹਦਾ ਪੁੱਤ ਵੀ ਮਰ ਜਾਏ। ਸਾਰੇ ਪੰਜਾਬ ਨੂੰ ਉਹਦਾ ਦੁੱਖ ਆ। ਜੇ ਉਹਦੀ ਮੌਤ ਦਾ ਬਦਲਾ ਮੇਰੇ ਤੋਂ ਲੈਣਾ ਜਾਂ ਕਿਸੇ ਹੋਰ ਮੇਰੇ ਗੁਨਾਹ ਦਾ ਬਦਲਾ ਲੈਣਾ ਜਾਂ ਇਸ ਗੱਲ ਦਾ ਹੀ ਬਦਲਾ ਲੈਣਾ ਕਿ ਮੈਂ ਸਿਰਫ ਗਰੀਬਾਂ ਲਈ ਆਇਆ, ਮੈਂ ਗਰੀਬਾਂ ਲਈ ਵੀ ਆਇਆ, ਮੈਂ ਕਿਸਾਨਾਂ ਲਈ ਵੀ ਆਇਆ, ਮੈਂ ਵਪਾਰੀਆਂ ਲਈ ਵੀ ਆਇਆ। ਮੇਰੀ ਕੋਈ ਕਾਸਟ ਨਹੀਂ, ਸੂਫੀਆਂ ਦਾ ਕੁਝ ਨਹੀਂ ਹੁੰਦਾ। ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਕੋਈ ਐਸਾ ਇਰਾਦਾ ਵੀ ਹੈ, ਮੈਂ ਨਹੀਂ ਚਾਹੁੰਦਾ, ਡਰਾਈਵਰ ਮੇਰਾ ਬੇਟੇ ਵਰਗਾ ਆ, ਉਹਨੂੰ ਕੁਝ ਹੋਵੇ। ਮੈਨੂੰ ਕਿਸੇ ਕੱਲੀ ਜਗ੍ਹਾ ਬੁਲਾ ਲਿਓ, ਮੈਂ ਬਿਨਾਂ ਗਨਮੈਨਾਂ ਤੋਂ ਆ ਜਾਊਂਗਾ, ਮੇਰਾ ਸਿਰ ਹਾਜ਼ਰ ਹੈ। ਨਾ ਮੈਂ ਮੌਤ ਤੋਂ ਡਰਦਾ, ਨਾ ਮੈਨੂੰ ਕੋਈ। ਕੱਲ੍ਹ Video ਦੇਖ ਲਿਓ, ਜੇ ਮੇਰੇ ਚਿਹਰੇ ਤੇ ਕੋਈ ਖੌਫ ਸੀ, ਮੈਂ ਮੈਂਟਲੀ ਪ੍ਰਿਪੇਅਰ ਹੋ ਗਿਆ ਸੀ। ਦਿਮਾਗੀ ਤੌਰ ਤੇ ਮੈਂ ਸੋਚ ਲਿਆ ਸੀ ਟਾਈਮ ਆ ਗਿਆ ਹੁਣ, ਇਹ ਬਲੀਦਾਨ ਅੱਜ ਦੇਣਾ ਪੈਣਾ, ਕਿਉਂਕਿ ਕਿਰਪਾਨਾਂ ਬਰਛੀਆਂ ਨਿਕਲ ਗਈਆਂ ਸੀ, ਗੱਡੀ ਤੋੜ ਦਿੱਤੀ ਗਈ ਸੀ, ਦੋ ਬੰਦੇ ਜ਼ਖਮੀ ਹੋ ਗਏ ਸੀ। ਮੈਂ ਨਹੀਂ ਚਾਹੁੰਦਾ ਸੀ ਮੇਰੀ ਫੋਰਸ ਵੱਲੋਂ ਕੋਈ ਐਸੀ ਗੱਲ ਹੋ ਜਾਏ ਜਿਹਦੇ ਨਾਲ ਕੰਮ ਵੱਧ ਜਾਏ। ਹੱਥ ਜੋੜ ਕੇ ਮੇਰੀ ਬੇਨਤੀ ਆ, ਪਿੰਡਾਂ 'ਚ ਭਾਈਚਾਰੇ ਬਣਾਈ ਰੱਖੋ। ਕਿਸਾਨ ਜਥੇਬੰਦੀਆਂ ਨੂੰ ਮੇਰੀ ਬੇਨਤੀ ਆ, ਆਪਣੇ ਲੋਕਾਂ ਨੂੰ ਜੇ ਸਮਝਾ ਸਕਦੇ ਆ। ਮੈਂ ਕਿਸਾਨਾਂ ਬਾਰੇ ਕਦੀ ਗਲਤ ਨਹੀਂ ਬੋਲਿਆ। ਜੇ ਕੋਈ ਗਲਤ ਤਰਜਮਾ ਉਹਦਾ ਹੋਇਆ ਤਾਂ ਕਿਸੇ ਦਾ ਦਿਲ ਦੁਖਿਆ ਤਾਂ ਮੈਂ ਦਸਤ ਬਦਸਤਾ ਮਾਫੀ। ਤੁਸੀਂ ਖੁਸ਼ ਰਹੋ, ਆਬਾਦ ਰਹੋ। ਕੱਲ੍ਹ ਮੋਦੀ ਸਾਹਿਬ ਆਏ ਸੀ, ਉਹਨਾਂ ਨੇ, ਮੈਂ ਇੱਕ ਵਾਰੀ ਫਿਰ ਦੁਹਰਾ ਦਿਆਂ, ਉਹਨਾਂ ਨੇ ਕਿਹਾ ਜਿਹੜੀਆਂ ਜਿਹੜੀਆਂ ਗੱਲਾਂ ਤੂੰ ਕਰਦਾ, ਪਹਿਲਾਂ ਵੀ ਦਿੱਲੀਓਂ ਪੁੱਛ ਕੇ ਗਿਆ ਸੀ, ਹੁਣ ਡੇਢ ਮਹੀਨਾ ਲਾ ਕੇ ਆਇਆ ਹਲਕੇ 'ਚ, ਹੁਣ ਤੂੰ ਦੱਸ ਦਿੱਤੀਆਂ ਆ। ਉਹਨਾਂ ਨੂੰ ਦੱਸ ਦਿਓ ਵੀ ਕੋਈ ਗੱਲ ਜਿਹੜੀ ਵਾਅਦਾ ਕਰੇਗਾ, ਉਹ ਵਾਅਦਾ ਖਿਲਾਫੀ ਨਹੀਂ ਹੋਏਗੀ। ਹੰਸਰਾਜ ਹੰਸ ਦਾ ਵਾਅਦਾ ਮੋਦੀ ਸਾਹਿਬ ਦਾ ਵਾਅਦਾ ਹੋਏਗਾ, ਵਿਕਾਸ ਲਈ ਵਾਅਦਾ ਹੋਏਗਾ, ਜਿਹੜੀਆਂ ਮੈਂ ਗੱਲਾਂ ਕਰਦਾ ਉਹ ਪੂਰੇ ਕਰਨ ਲਈ ਵਾਅਦਾ ਹੋਏਗਾ। ਪਹਿਲੀ ਤਰੀਕ ਤੱਕ ਜੀਂਦੇ ਰਹੇ ਤੇ ਮਿਲਾਂਗੇ। ਮੈਨੂੰ ਕੁਝ ਹੋ ਜਾਂਦਾ ਹੈ, ਅਗਰ ਕੁਝ ਵੀ ਐਸਾ ਹੋ ਜਾਂਦਾ, ਇਸ ਸੋਚ ਨੂੰ ਜ਼ਰੂਰ ਕਾਇਮ ਰੱਖਿਓ। ਲੋਕਾਂ ਨੂੰ ਦੱਸਿਓ ਸਾਡੇ ਲਈ ਆਇਆ ਸੀ, ਉਹਨੂੰ ਬਲੀਦਾਨ ਦੇਣਾ ਪਿਆ। ਦੱਸਿਓ ਜ਼ਰੂਰ ਲੋਕਾਂ ਨੂੰ ਮੇਰੇ ਤੋਂ ਬਾਅਦ ਕਿ ਇਹਦੇ ਤੋਂ ਬਿਨਾਂ ਗੱਲ ਜੋ ਕੌਮਾਂ ਜਾਗਦੀਆਂ ਵੀ ਨਹੀਂ। ਜ਼ਰੂਰ ਦੱਸਿਓ। ਆਹ ਜਿਹੜਾ ਮੈਂ ਇਮੋਸ਼ਨਲ ਨਾ, ਮੈਂ ਕੋਈ ਮੌਤ ਮੂਤ ਤੋਂ ਨਹੀਂ ਡਰਦਾ। ਫਕੀਰ ਕਾਹਦਾ ਜਿਹੜਾ ਮੌਤ ਤੋਂ ਡਰੇ? ਮੇਰਾ ਦੇਖਿਓ ਕੱਲ੍ਹ ਦੀ Video, ਮੈਂ ਬਿਲਕੁਲ ਸਹਿਜ ਬੈਠਾ ਸੀ, ਜਿੱਦਾਂ ਸ਼ਹਾਦਤ ਦੇਣ ਵਾਲੇ ਮੇਰੇ ਮਹਾਂਪੁਰਸ਼ ਆ, ਉਹਨਾਂ ਨੂੰ ਮੈਂ ਮੰਨਣ ਵਾਲਾ, ਮੈਂ ਉਸੇ ਤਰ੍ਹਾਂ ਬੈਠਾ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਟਾਈਮ ਆ ਗਿਆ, ਪਰ ਮੈਨੂੰ ਡਰ ਇਹ ਸੀ ਮੇਰੇ ਬੱਚੇ ਡਰਾਈਵਰ ਨੂੰ, ਮੇਰੀ ਫੋਰਸ ਨੂੰ ਕੁਛ ਨਾ ਹੋ ਜਾਵੇ। ਕੋਸ਼ਿਸ਼ ਕਰਿਓ, ਇਸ ਸੋਚ ਨੂੰ ਜ਼ਰੂਰ ਕਾਇਮ ਰੱਖਿਓ। ਮੇਰੇ ਤੋਂ ਬਾਅਦ ਕੁਝ ਐਸੇ ਬੰਦੇ ਜ਼ਰੂਰ ਪੈਦਾ ਕਰਿਓ ਜਿਹੜੇ ਇਸ ਗਰੀਬੀ, ਬਿਮਾਰੀ, ਨਿਰਾਦਰੀ ਦੀ ਲਾਹਨਤ ਨੂੰ।